ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਘਟਨਾ ਸਾਹਮਣੇ ਆਈ ਹੈ, ਪਿੰਡ ਜੋਗੀਪੁਰ ਭੋਪਾਲ, ਜ਼ਿਲ੍ਹਾ ਮਾਨਸਾ। ਰਾਮਪੁਰੇ ਪਿੰਡ ਦੀ ਲੜਕੀ ਜੋਗੀਪੁਰ ਭੋਪਾਲ ਕਲਾਂ, ਜ਼ਿਲ੍ਹਾ ਮਾਨਸਾ ਦੇ ਵਿੱਚ ਵਿਆਹੀ ਵੀ ਸੀ। ਅੱਜ ਅਸੀਂ ਰਾਮਪੁਰਾ ਪਿੰਡ ਦੇ ਵਿੱਚ ਖੜੇ ਹਾਂ। ਸਾਡੇ ਨਾਲ ਪੇਕਾ ਪਰਿਵਾਰ ਲੜਕੀ ਦਾ। ਇੱਕ ਜੋ ਕਤਲ ਦਾ ਮਾਮਲਾ ਸਾਹਮਣੇ ਆਇਆ, ਲੜਕੀ ਦਾ ਕਤਲ ਕੀਤਾ ਜਾਂਦਾ ਹੈ ਸਹੁਰਾ ਪਰਿਵਾਰ ਵੱਲੋਂ। ਬਹੁਤ ਹੀ ਦੁਖਦਾਈ ਘਟਨਾ। ਸਾਡੇ ਨਾਲ ਪਰਿਵਾਰ ਮੌਜੂਦ ਹੈ, ਜਾਣਦੇ ਹਾਂ ਪੂਰਾ ਮਾਮਲਾ ਕੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਸੀਗਾ ਜੀ ਪੂਰਾ ਮਾਮਲਾ ਜਿਹੜਾ ਇਹ ਲੜਕੀ ਨਾਲ ਘਟਨਾ ਘਟੀ ਹੈ?
ਬਾਈ ਜੀ, ਸਭ ਤੋਂ ਪਹਿਲਾਂ ਤਾਂ ਮੇਰਾ ਨਾਮ ਪ੍ਰਿਤਪਾਲ ਸਿੰਘ ਰਾਮਪੁਰਾ, ਮੈਂ ਮਜ਼ਦੂਰ ਮੁਕਤੀ ਮੋਰਚੇ ਦਾ ਜ਼ਿਲ੍ਹਾ ਪ੍ਰਧਾਨ ਹਾਂ। ਇਹ ਜਿਹੜੀ ਘਟਨਾ ਘਟੀ ਆ, ਇਹ ਤੀਹ ਤਰੀਕ ਦੀ ਘਟਨਾ ਘਟੀ ਆ, ਜਿਹਦੇ ਤੇ ਤੀਹ ਤਰੀਕ ਨੂੰ ਸ਼ਾਮ ਨੂੰ ਇਸ ਵਕੀਲ ਸਿੰਘ ਜੋ ਮੇਰੇ ਨਾਲ ਖੜਾ ਤੇ ਉਹ ਭੈਣ ਦੀ ਆ ਬੇਟੀ ਆ, ਤਾਂ ਉਸ ਦਾ ਤੀਹ ਤਰੀਕ ਨੂੰ ਕਤਲ ਕੀਤਾ ਗਿਆ। ਤੇ ਜਿਹੜੇ ਵਕੀਲ ਸਿੰਘ ਆ, ਇਹ ਬਹੁਤ ਹੀ ਗਰੀਬ ਪਰਿਵਾਰ ਨਾਲ ਸੰਬੰਧਿਤ ਆ, ਜਿਹੜੇ ਕਿ ਅ, ਬਿਮਾਰੀ ਦੇ ਮਰੀਜ਼ ਵੀ ਆ। ਤਾਂ ਲਗਾਤਾਰ ਇਹਨਾਂ ਦੀ ਬੇਟੀ ਨੂੰ ਅ, ਦਸ ਤੋਂ ਪੰਦਰਾਂ ਸਾਲ ਹੋ ਗਏ ਵਿਆਹੀ ਨੂੰ, ਇਹਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ। ਤੇ ਜਿਹੜਾ ਉਹ ਬੰਦਾ ਜਿਹੜਾ ਇਸ ਦੇ ਘਰ ਵਾਲਾ ਸੀ, ਤਾਂ ਜਿਹੜਾ ਇਹਦੇ ਨਾਲ ਪਰਿਵਾਰ ਸਹੁਰਾ ਪਰਿਵਾਰ ਸਾਰਾ ਸੀ, ਤਾਂ ਉਹ ਜਿਹੜਾ ਇਹਦੇ ਘਰ ਵਾਲਾ ਮੁੰਡਾ ਸੀ, ਉਹ ਸਿਆਣਪ ਦਾ ਕੰਮ ਕਰ ਰਿਹਾ ਸੀ, ਚੇਲੇਪਣੇ ਦਾ ਕੰਮ ਕਰ ਰਿਹਾ ਸੀ, ਜਿਹੜਾ ਕਿ ਚੇਲਾ ਲਗਾਤਾਰ ਉਹਦੇ ਨਜਾਇਜ਼ ਸੰਬੰਧ ਸੀ। ਸੰਬੰਧਾਂ ਦੇ ਕਾਰਨ ਇਹ ਜਿਹੜੀ ਗੁੱਡੀਆ ਸੀ ਅਹ ਗੁਰਮੀਤ ਕੌਰ ਉਰਫ ਅਹ ਜੱਗੋ, ਇਹ ਮੰਨ ਲਓ ਸਧਾਰਨ ਸੀ ਥੋੜੀ ਜੀ। ਸਧਾਰਨ ਦੇ ਨਾਲ ਨਾਲ ਉਹ ਇਸ ਤਰੀਕੇ ਦੇ ਨਾਲ ਇਹਦੀ ਕੁੱਟਮਾਰ ਕਰਦਾ ਸੀ ਕਿ ਜਦੋਂ ਇਹ ਮਾੜਾ ਮੋਟਾ ਬੋਲਦੀ ਸੀ, ਇਹਨੂੰ ਕੁੱਟਦਾ ਸੀ। ਕੁੱਟਣ ਦੇ ਨਾਲ ਨਾਲ ਇਹਨਾਂ ਨੇ ਲਗਾਤਾਰ ਪੰਚਾਇਤਾਂ ਵੀ ਕਰੀਆਂ। ਤਾਂ ਉਹਦੇ ਕੋਲੇ ਇੱਕ ਘਰੇਲੂ ਹਥਿਆਰ ਵੀ ਸੀ, ਜਿਹੜਾ ਕਿ ਉਹ ਬਰਾਮਦ ਵੀ ਕੀਤਾ ਗਿਆ ਥਾਣੇ ਦੇ ਵਿੱਚ, ਜੋਗੇ ਦੇ ਵਿੱਚ। ਤਾਂ ਉਹ ਇਸ ਨੂੰ ਡਰਾਉਂਦਾ ਧਮਕਾਉਂਦਾ ਵੀ ਸੀ ਕਿ ਜੇ ਤੂੰ ਬੋਲੇਂਗੀ, ਜੇ ਆਪਦੇ ਪਰਿਵਾਰ ਨੂੰ ਦੱਸੇਂਗੀ, ਤਾਂ ਤਾਂ ਆ ਮੇਰੇ ਕੋਲੇ ਪਿਸਤੌਲ ਆ, ਤਾਂ ਇਹਦੇ ਨਾਲ ਹਿਸਾਬ ਲਾ ਲਾ ਵੀ ਤੇਰਾ ਕਤਲ ਕਰ ਦੂੰਗਾ। ਤਾਂ ਇਸ ਤਰੀਕੇ ਨਾਲ ਡਰਾਉਂਦਾ ਧਮਕਾਉਂਦਾ ਵੀ ਸੀ ਤੇ ਹਾਨੀ ਹੱਦ ਨੂੰ ਉਹਨਾਂ ਨੇ ਇਸ ਨੂੰ ਮੌਤ ਦੇ ਘਾਟ ਉਤਾਰਤਾ। ਤਾਂ ਜਿਹਦੇ ਕਾਰਨ ਅਸੀਂ ਅਹ ਮੰਨ ਲਓ ਤੀਹ ਤਰੀਕ ਦੇ ਨਾਲ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਇਸ ਪਰਿਵਾਰ ਦੇ ਨਾਲ ਆ। ਤਾਂ ਅਸੀਂ ਇੱਕ ਤਰੀਕ ਤੋਂ ਲੈ ਕੇ ਇਹਨੂੰ ਲਗਾਤਾਰ ਹਸਪਤਾਲ ਦੇ ਵਿੱਚ ਵੀ ਲੈ ਕੇ ਗਏ ਆ, ਹਸਪਤਾਲ ਮਾਨਸਾ ਦੇ, ਉਹ ਤੋਂ ਬਾਅਦ ਏਮਜ ਦੇ ਵਿੱਚ ਇਹਦਾ ਪੋਸਟਮਾਰਟਮ ਵੀ ਕਰਾਇਆ ਗਿਆ। ਤੇ ਅੱਜ ਜਿਹੜਾ ਇਹਦਾ ਸੰਸਕਾਰ ਇੱਥੇ ਕਰ ਰਹੇ ਆ, ਇਸ ਕਰਕੇ ਕਰ ਰਹੇ ਆ ਕਿ ਜਿਹੜਾ ਉਹ ਪਰਿਵਾਰ, ਉਹਨਾਂ ਦੇ ਚਾਰ ਪਰਿਵਾਰ ਦੇ ਮੈਂਬਰ, ਮਾਂ, ਪਿਓ ਤੇ ਇਹਦੇ ਘਰ ਵਾਲਾ ਤੇ ਇੱਕ ਇਹਦਾ ਜੇਠ, ਉਹ ਪੁਲਿਸ ਨੇ ਆਪਦੇ ਗ੍ਰਿਫਤਾਰੀ ਦੇ ਵਿੱਚ ਲੈ ਲਿਆ ਤੇ ਜਿਹੜੇ ਦੋ ਆ ਉਹਨਾਂ ਦੀ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਤੇ ਜੇ ਪ੍ਰਸ਼ਾਸਨ ਇਸ ਗੱਲ ਤੋਂ ਟਾਲ ਮਟੋਲ ਕਰੂਗਾ ਤਾਂ ਅਸੀਂ ਅਗਲਾ ਤਿੱਖਾ ਸੰਘਰਸ਼ ਉਲੀਕਾਂਗੇ। ਤਿੱਖਾ ਸੰਘਰਸ਼ ਦੀ ਜ਼ਿੰਮੇਵਾਰੀ ਜੋਗਾ ਦੇ ਪ੍ਰਸ਼ਾਸਨ ਦੀ ਹੋਣੀ ਆ ਤੇ ਜਿਹੜਾ ਸਾਨੂੰ ਮਾਨਸਾ ਦੇ ਐਸਐਸਪੀ ਨੇ ਵਿਸ਼ਵਾਸ ਦਿਵਾਇਆ ਐਸਐਸਪੀ ਦੀ ਹੋਣੀ ਆ। ਤਾਂ ਅਸੀਂ ਅੱਜ ਇਸ ਕਰਕੇ ਇਹਦਾ ਸੰਸਕਾਰ ਕਰ ਰਹੇ ਹਾਂ। ਇਸੇ ਕਰਕੇ ਅਸੀਂ ਅੱਜ ਤੁਹਾਡੇ ਮੀਡੀਆ ਰਾਹੀਂ ਆਉਣ ਜਿਹੜੇ ਕਿ ਧੀਆਂ ਦੇ ਬਾਪ ਆ ਜਾਂ ਧੀਆਂ ਵਾਲੇ ਆ, ਜਿਨ੍ਹਾਂ ਦੇ ਧੀਆਂ ਨਾਲ ਇਹੋ ਜਿਹੇ ਧੱਕੇ ਹੋ ਰਹੇ ਆ, ਕਤਲ ਹੋ ਰਹੇ ਆ, ਦੁੱਖ ਭੋਗ ਰਹੇ ਆ, ਤੇ ਮੈਂ ਉਹਨਾਂ ਪਰਿਵਾਰਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਭਰਾਵੋ ਇਕੱਠੇ ਹੋਣ ਦੀ ਲੋੜ ਆ, ਧੀਆਂ ਦੇ ਬਾਬਤ ਇਕੱਠੇ ਹੋ ਕੇ ਲੜਨ ਦੀ ਲੋੜ ਆ। ਤੇ ਜਿਹੜਾ ਇਹ ਸਾਡਾ ਵੀਰ ਵਕੀਲ ਸਿੰਘ ਆ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਜਿਹੜੇ ਕਿ ਲੜਨ ਵਾਲੇ ਲੋਕ ਆ, ਭੋਗ ਤੇ ਜਿਹੜੇ ਦਿਨ ਦਾ ਵੀ ਭੋਗ ਆਊਗਾ ਉਹ ਵੀ ਅਸੀਂ ਬਿਆਨ ਦੇਵਾਂਗੇ। ਤਾਂ ਮੈਂ ਲੜਨ ਵਾਲੇ ਲੋਕਾਂ ਨੂੰ, ਇਨਸਾਫ ਪਸੰਦ ਲੋਕਾਂ ਨੂੰ ਬੇਨਤੀ ਕਰਦਾ ਕਿ ਇਹਦੀ ਮਦਦ ਕਰਨ ਵਾਸਤੇ ਜ਼ਰੂਰ ਪਹੁੰਚੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਆਖਰੀ ਵਾਰ ਲੜਕੀ ਨਾਲ ਗੱਲ ਕਦੋਂ ਹੁੰਦੀ ਹੈ ਜੀ? ਜਿਹੜੀ ਆ ਘਟਨਾ ਘਟਣ ਤੋਂ ਬਾਅਦ ਆ, ਉਦੋਂ ਪਹਿਲਾਂ ਗੱਲ ਕਦੋਂ ਹੁੰਦੀ ਹੈ ਜੀ ਆਖਰੀ ਵਾਰ?
ਤਕਰੀਬਨ ਸ਼ਾਮ ਨੂੰ ਜੀ ਲੜਕੀ ਨਾਲ ਗੱਲ ਹੋਈ, ਜਿਹਨੇ ਲੜਕੀ ਨੇ ਬਾਪ ਨਾਲ ਵੀ ਗੱਲ ਕੀਤੀ, ਮਾਂ ਨਾਲ ਵੀ ਗੱਲ ਕੀਤੀ। ਉਸ ਤੋਂ ਬਾਅਦ ਉਨੱਤੀ ਤਰੀਕ ਦੀ ਗੱਲ ਹੈ, ਤੀਹ ਤਰੀਕ ਨੂੰ, ਤੀਹ ਤਰੀਕ ਦੀ ਰਾਤ ਨੂੰ, ਦਰਮਿਆਨੀ ਰਾਤ ਨੂੰ, ਮੰਗਲਵਾਰ ਤੇ ਸੋਮਵਾਰ ਦੀ ਜਿਹੜੀ ਦਰਮਿਆਨੀ ਰਾਤ ਨੂੰ ਉਸ ਨੂੰ ਇਹਦਾ ਕਤਲ ਕੀਤਾ ਗਿਆ। ਉਹਨਾਂ ਦਰਿੰਦਿਆਂ ਨੇ, ਉਹਨਾਂ ਕਸਾਈਆਂ ਨੇ ਬਹੁਤ ਹੀ ਬੁਰੀ ਤਰ੍ਹਾਂ ਲੜਕੀ ਦਾ ਕਤਲ ਕੀਤਾ ਗਿਆ, ਮਾਰਿਆ ਗਿਆ। ਲੜਕੀ ਦੇ ਛੋਟੇ ਛੋਟੇ ਬੱਚੇ ਨੇ। ਨਾ ਤਾਂ ਹੀ ਜਦੋਂ ਲੜਕੀ ਦਾ ਕਤਲ ਕੀਤਾ ਗਿਆ, ਲੜਕੀ ਨੂੰ ਮਾਰਿਆ ਗਿਆ।
ਕਿੰਨੇ ਬੱਚੇ ਆ ਜੀ?
ਚਾਰ ਬੱਚੇ ਆ ਜੀ, ਇੱਕ ਲੜਕਾ ਹੈ, ਤਿੰਨ ਲੜਕੀਆਂ ਨੇ, ਜੋ ਇੱਕ ਲੜਕੀ ਨਾਨਕੇ ਪਰਿਵਾਰ ਰਹਿ ਰਹੀ ਹੈ। ਉਸ ਤੋਂ ਬਾਅਦ ਜਦੋਂ ਲੜਕੀ ਦਾ ਕਤਲ ਕੀਤਾ ਗਿਆ, ਸਾਨੂੰ ਪਿੰਡ ਰਾਮਪੁਰੇ, ਅਸੀਂ ਪੇਕਾ ਪਰਿਵਾਰ ਹੈ, ਸਾਨੂੰ ਪੇਕੇ ਪਰਿਵਾਰ ਨੂੰ ਕੋਈ ਉਹਨਾਂ ਨੇ ਮੈਸੇਜ, ਕੋਈ ਟੈਲੀਫੋਨ ਜਾਂ ਕਿਸੇ ਤਰ੍ਹਾਂ ਦਾ ਸਾਨੂੰ ਸੁਨੇਹਾ ਨਹੀਂ ਦਿੱਤਾ। ਸਾਨੂੰ ਤਕਰੀਬਨ ਕੋਈ ਅੱਠ ਸਾਢੇ ਅੱਠ ਵਜੇ ਪਿੰਡ ਭੋਪਾਲ ਚੋਂ ਨੀਅਰ ਜੋਗੀ ਪੀਰ ਤੋਂ ਫੋਨ ਆਇਆ ਵੀ ਤੁਹਾਡੀ ਲੜਕੀ ਹੈ ਜਿਹੜੀ ਉਹ ਮੌਤ ਦੇ ਘਾਟ ਉਤਾਰਤੀ। ਜਿਸ ਵੇਲੇ ਸਾਨੂੰ ਪਤਾ ਲੱਗਿਆ, ਅਸੀਂ ਤਕਰੀਬਨ ਪੰਜਾਹ ਸੱਠ ਬੰਦੇ ਉੱਥੇ ਗਏ। ਜਿਹੜੀ ਸਾਡੀ ਲੜਕੀ ਨੂੰ ਉਹਨਾਂ ਨੇ ਇੱਕ ਫਰਸ਼ ਦੇ ਉੱਤੇ ਲਟਾਇਆ ਹੋਇਆ ਸੀ, ਸਾਡੀ ਲੜਕੀ ਦਾ ਮੇਕਅਪ ਕੀਤਾ ਹੋਇਆ ਸੀ ਪੂਰੇ ਦਾ ਪੂਰਾ, ਜਿਸ ਤੇ ਉਹਦੇ ਗਿੱਲੇ ਕੱਪੜੇ ਦੂਸਰੇ ਕਮਰੇ ਦੇ ਵਿੱਚ ਪਏ ਸੀ।
ਹੂੰ
ਉਸ ਦੀ ਨਹੁੰ ਪਾਲਸ, ਲਿਪਸਟਿਕ ਜੋ ਅਸੀਂ ਹੱਥੀਂ ਜਾ ਕੇ ਚੱਕੀ ਹੈ। ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ, ਜਦੋਂ ਅਸੀਂ ਗਏ, ਇੱਕ ਉਹਨਾਂ ਨੇ ਸਾਨੂੰ ਮਾਰਨ ਦੀ ਖਾਤਰ ਡਾਂਗਾਂ ਲੈ ਕੇ ਪਏ।
ਹੂੰ
ਉਹਨਾਂ ਦੇ ਇੱਕ ਰਿਸ਼ਤੇਦਾਰ ਵੀ ਸੀ, ਉਹ ਵੀ ਸੀ, ਜਿਹਨੇ ਸਾਨੂੰ ਡਾਂਗਾ ਮਾ- ਲੈ ਕੇ ਪਏ ਮਾਰਨ ਦੀ ਖਾਤਰ, ਪਰ ਅਸੀਂ ਮੌਕੇ ਤੇ ਬਚਾਅ ਕਰਦੇ ਹੋਏ ਆਪਦੀ ਬਚਾਅ ਕੀਤੀ ਔਰ ਕੁਛ ਟਿਕਟ ਕਰਾਈ ਹੋ ਗਈ। ਉਸ ਤੋਂ ਬਾਅਦ ਉਹਨਾਂ ਬੰਦਿਆਂ ਨੇ ਸਾਡੇ ਨਾਲ ਜੋ ਧੱਕਾ ਕੀਤਾ ਵੀ ਜਿਹੜੀ ਤੁਹਾਡੀ ਲੜਕੀ ਹੈ ਇਹ ਆਪਦੇ ਆਪ ਮਰੀ ਹੈ, ਅਸੀਂ ਨਹੀਂ ਮਾਰੀ ਵੀ ਆਪਦੇ ਆਪ ਮਰੀ ਹੈ। ਲੇਕਿਨ ਸਾਨੂੰ ਜਿੱਥੋਂ ਤੱਕ ਪਤਾ ਹੈ, ਉਸ ਚਰਨਜੀਤ ਚਰਨੀ ਦੇ, ਜੋ ਸਾਡੇ ਜਵਾਈ ਦਾ ਨਾਂ ਸੀ ਚਰਨਜੀਤ ਚਰਨੀ, ਬਾਪ ਦਾ ਨਾਂ ਦਰਸ਼ਨ।
ਸਹੁਰਾ ਪਰਿਵਾਰ ਚ ਕੌਣ ਕੌਣ ਹੈ ਜੀ ਉਹਨਾਂ ਦੇ?
ਸਹੁਰਾ ਪਰਿਵਾਰ ਚ ਇੱਕ ਤਾਂ ਉਹਨਾਂ ਦੀ ਮਾਤਾ ਜੀ, ਇੱਕ ਉਹਨਾਂ ਦਾ ਸਹੁਰਾ, ਇੱਕ ਉਹਦਾ ਸਾਡੀ ਲੜਕੀ ਦਾ ਜੇਠ ਸੀ, ਇੱਕ ਜਠਾਣੀ ਸੀ, ਔਰ ਇੱਕ ਉਹਨਾਂ ਦੀ ਚਾਰ ਪੰਜ ਵਾਰੀ ਸ਼ਾਦੀ ਕੀਤੀ ਨਨਾਣ ਹੈ ਉਹਨਾਂ ਦੀ, ਜੋ ਕਾਤਲ ਦੀ ਜ਼ਿੰਮੇਵਾਰ ਹੈ ਮੇਨ।
ਹੂੰ। ਹੂੰ।
ਹਾਂ, ਇੱਕ ਉਹ ਹੈ ਜੀ।
ਜੀ, ਤੇ ਪਹਿਲਾਂ ਵੀ ਦੁੱਖ ਸੁੱਖ ਦੀਆਂ ਗੱਲਾਂ ਕਰਦੀ ਹੋਊ ਵੀ ਮੈਨੂੰ ਤੰਗ ਕਰਦੇ ਆ, ਜਿਵੇਂ ਪਹਿਲਾਂ ਦੱਸਿਆ ਪ੍ਰਧਾਨ ਜੀ ਨੇ ਕਿ ਪਹਿਲਾਂ ਵੀ ਪੰਚਾਇਤਾਂ ਹੋਈਆਂ, ਕੋਈ ਪਹਿਲਾਂ ਵੀ ਇਦੋਂ ਕੋਈ ਥੋੜੇ ਦਿਨ ਪਹਿਲਾਂ ਕੋਈ ਇਦਾਂ ਦੀ ਘਟਨਾ ਹੋਈ?
ਹਾਂ। ਹਾਂ, ਅਸੀਂ ਅਸੀਂ ਗਏ ਸੀ ਜੀ, ਇਹ ਲੜਕੀ ਨੂੰ ਸਾਡੇ ਘਰੇ ਛੱਡ ਕੇ ਅਸੀਂ ਤੇ ਮੇਰਾ ਭਾਈ ਜੀਤ ਰਾਮ, ਅਸੀਂ ਚਾਰ ਪੰਜ ਵਾਰ ਹੋਰ ਗਏ। ਅਸੀਂ ਜਾ ਕੇ ਉਸ ਦੀਆਂ ਮਿੰਨਤਾਂ ਕੀਤੀਆਂ, ਜਿਸ ਨੇ ਮੈਨੂੰ ਚੌਰੇ ਤੱਕ ਪਰਖਿਆ।
ਹੂੰ।
ਜਦੋਂ ਅਸੀਂ ਉਹਦੇ ਪੈਰੀ ਹੱਥ ਲਾਏ, ਉਹਨਾਂ ਅਸੀਂ ਆਖਿਆ ਵੀ ਦੇਖ ਭਾਈ, ਅਸੀਂ ਧੀ ਵਾਲੇ ਨੀਵੇਂ ਹੁੰਨੇ ਆ, ਸਾਡੀ ਧੀ ਹੈ ਜਿਹੇ ਜੀ ਵੀ ਹੈ, ਤੁਸੀਂ ਦੇਖ ਕੇ ਵਿਆਹੀ ਹੈ, ਹੁਣ ਸਾਡੀ ਧੀ ਦਾ ਤੁਸੀਂ ਵਸੇਵਾ ਕਰਾਓ, ਉਹਨੂੰ ਵਸਾਓ। ਉਹਨਾਂ ਨੇ ਲੇਕਿਨ ਸਾਨੂੰ ਇੱਕ ਗੱਲ ਕਹੀ ਵੀ ਜਿੱਦੇ ਵੀ ਮਿਲੀ ਤੁਹਾਨੂੰ ਲੋਥ ਮਿਲੀ ਤੁਹਾਡੀ ਕੁੜੀ।
ਹੂੰ।
ਇਸ ਕਰਕੇ ਸਾਨੂੰ ਜੋ ਹੁਣ ਪੂਰਾ ਡਾਊਟ ਨਹੀਂ, ਪੂਰਾ ਹੀ ਹੈ ਵੀ ਸਾਡੀ ਜਿਹੜਾ ਲੜਕੀ ਦੇ ਮਰਡਰ ਕੀਤਾ, ਜਿਹੜੀ ਲੜਕੀ ਨੂੰ ਮਾਰਿਆ, ਉਹਨਾਂ ਨੇ ਮਾਰਿਆ।
ਹੂੰ।
ਇੱਕ ਉਹਦੀ ਸੱਸ, ਇੱਕ ਨਨਾਣ, ਇੱਕ ਸਹੁਰਾ, ਇੱਕ ਜਵਾਈ ਤੇ ਇੱਕ ਜੇਠ, ਜਿਹਨੇ ਮਾਰਨ ਵਾਲੇ ਖੁਦ ਜ਼ਿੰਮੇਵਾਰ ਨੇ ਉਹ।
ਹੂੰ। ਕੁੜੀ ਹੈ ਜੀ।
ਹਾਂਜੀ।
ਜੀ, ਹੁਣ ਮੰਗ ਕੀ ਕਰਦੇ ਹੋ ਪ੍ਰਧਾਨ ਜੀ?
ਅਸੀਂ ਮੰਗ ਇਹੀ ਕਰਦੇ ਹਾਂ, ਦੇਖੋ ਵੀ ਉਹਨਾਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਇਸ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ।
ਜੀ।
ਹਾਂ।
ਜੀ, ਧੰਨਵਾਦ ਦੋਸਤੋ।